ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਪਰਮਜੀਤ ਸਿੰਘ ਜੀ ਗੁਰੂ ਕੀ ਵਡਾਲੀ ਤੇ ਜੋ ਮਤਲਬ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਉਸ ਦੀ ਜੋ ਵੀਡੀਓ ਵਾਇਰਲ ਹੋਈਆਂ ਨੇ ਉਹ ਸਾਰੀਆਂ ਜਥੇਬੰਦੀਆਂ ਦੇ ਕੋਲ ਪਹੁੰਚੀਆਂ ਉਹ ਜਿਹੜੀ ਘਟਨਾ ਵਾਪਰੀ ਇੱਕ ਮਤ ਭਾਗੀ ਘਟਨਾ ਹੈ ਜੋ ਕਿ ਕੁਝ ਥੋੜੇ ਲੋਕਾਂ ਨੇ ਮਤਲਬ ਗੁੰਡਾਗਰਦੀ ਕਰਕੇ ਤੇ ਨਿਸ਼ਾਨ ਸਾਹਿਬ ਦੀ ਜਿਹੜੀ ਬੇਅਦਬੀ ਕੀਤੀ ਉਹਦਾ ਸਾਰੀਆਂ ਜਥੇਬੰਦੀਆਂ ਨੇ ਗੰਭੀਰ ਨੋਟ ਲਿਆਵਾ ਇਸ ਪ੍ਰਸ਼ਾਸਨ ਦੀ ਜਿਹੜੀ ਇਹ ਤੇ ਉਹਨਾਂ ਨੇ ਲਾਂਗਾ ਕਰਦੇ ਕਿ ਉਹਨਾਂ ਨੇ ਮਾਹੌਲ ਨੂੰ ਵਿਗੜਦਿਆਂ ਦੇਖ ਕੇ ਜਿਹੜਾ ਪਰਚਾ ਦਰਜ ਕਰ ਦਿੱਤਾ ਹੈਗਾ ਉਹਦੇ ਪ੍ਰਸ਼ਾਸਨ ਦੇ ਬਹੁਤ-ਬਹੁਤ ਧੰਨਵਾਦੀ ਆ ਤੇ ਅਗਲਾ ਜਿਹੜਾ ਫੈਸਲਾ ਵੇਖੋ ਕੱਲ ਸਮੂਹ ਜਥੇਬੰਦੀਆਂ ਉਹ ਘਟਣਾ ਵਾਲੀ ਥਾਂ ਤੇ ਪਹੁੰਚ ਰਹੀਆਂ ਨੇ ਉਹਨਾਂ ਜਾਇਦਾ ਲੈਣਾ ਸਾਰੀਆਂ ਜਥੇਬੰਦੀਆਂ ਨੇ ਜਦੋਂ ਇਕੱਠੇ ਗੱਜੂ ਫੈਸਲਾ ਕਰਨ ਗਿਆ ਅਗਲਾ ਫੈਸਲਾ ਹੋਊਗਾ ਤੇ ਜਿਹੜਾ ਮਸਲਾ ਜ਼ਮੀਨ ਦਾ ਵੇਖੋ ਜੀ ਉਹ ਸਾਡੇ ਪਿੰਡ ਗੁਰੂ ਕੀ ਵਿਡਾਲੀ ਦੀ ਪੰਚਾਇਤੀ ਜ਼ਮੀਨ ਆ ਵੀ ਬਾਈ ਕਿਲੇ ਜਿਹਨ ਵਿੱਚੋਂ ਦੋ ਕਿਲੇ ਜਾਂਦੇ ਵਿੱਚ 1975 ਦੇ ਵਿੱਚ ਮਾਜੋਗ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਨੇ ਪਲਾਟਾਂ ਦੇ ਵਾਸਤੇ ਲਾਟ ਕੀਤੀ ਸੀ ਉਹਦੇ ਨਾਲ ਲੱਗਦੀ ਛੇ ਕਨਾਲਾਂ ਦੀ ਜ਼ਮੀਨ ਉਸ ਸਮੇਂ ਦੇ ਸਰਪੰਚ ਨੇ ਮਤਲਬ ਗਰੀਬ ਪਰਿਵਾਰਾਂ ਨੂੰ ਇਸ ਕਰਕੇ ਦਿੱਤੀ ਕਿ ਉਹਦੇ ਵਿੱਚ ਸਕੂਲ ਤੇ ਗੁਰਦੁਆਰਾ ਵਗੈਰਾ ਬਣਾ ਕੇ ਤੇ ਕੁਝ ਨਿੱਜੀ ਤੌਰ ਤੇ ਵਰਤ ਲਈ ਤੁਸੀਂ ਇਹ ਜਗਾ ਲੈ 사 ਦੇ ਉਸ ਜਿਹੜੀ ਕਾਰ ਹੁਣ ਕਾਰਪੇਸ਼ਨ ਦੇ ਵਿੱਚ ਆ ਗਈ ਹੈ ਜ਼ਮੀਨ ਪੁਰਕਾਪਿਸ਼ਿੰਦੀ ਜ਼ਮੀਨ ਤੇ ਉਦੋਂ ਦੇ ਹੀ ਇਹ ਜ਼ਮੀਂਦਾਰਾ ਭਾਈਚਾਰਾ ਕਾਬਜ ਆ ਤੇ ਅਸੀਂ ਮਤਲਬ ਜੇ ਆਪਣਾ ਕਾਰਪਿਸ਼ਿੰਦੀ ਕਬਰ ਮਤਲਬ ਜਗ੍ਹਾ ਤੇ ਨਿਸ਼ਾਨ ਲਾਇਆ ਜੋ ਅਸੀਂ ਆਪਣੀ ਦੱਸ ਰਿਹਾ ਕਿ ਸਾਨੂੰ ਉਸ ਸਮੇਂ ਦੇ ਸਰਪੰਚ ਨੇ ਦਿੱਤੀ ਆ ਇਹਨਾਂ ਦਾ ਤਾਂ ਵਿੱਚ ਕੋਈ ਰੋਲ ਹੀ ਨਹੀਂ ਬੰਦਾ ਇਹਨਾਂ ਦਾ ਕੋਈ ਹਾਕਮ ਨਹੀਂ ਬੰਦਾ ਇਹਨਾਂ ਨੇ ਜੋ ਕੁਝ ਕੀਤਾ ਬੜਾ ਮਾੜਾ ਕੀਤਾ ਸ਼ਰਾਬਾਂ ਪੀ ਕੇ ਜੋੜਿਆ ਸਮੇਤ ਇਹਨਾਂ ਨੇ ਜੋ ਬਦਬੀ ਕੀਤੀ ਆ ਉਹ ਇੱਕ ਨਿੰਦਨਯੋਗ ਆ ਤੇ ਮੈਂ ਬੇਨਤੀ ਕਰਦਾ ਕਿ ਜਿਹੜੀਆਂ ਗਰਮਖਿਆਲੀ ਜਥੇਬੰਦੀਆਂ ਵੱਡੀ ਵੀ ਦੇ ਵੱਡੀ ਵੀ ਦੇ ਮੋੜਦਿਆਂ ਰਹਿੰਦੀਆਂ ਨੇ ਅੱਜ ਇੰਨੇ ਦਿਨਾਂ ਦੀ ਇਹ ਵੀਡੀਓ ਵਾਇਰਲ ਹੋਈ ਆ ਪੀ ਬੜੀ ਕਨੌਣੀ ਹਰਤ ਕਰਕੇ ਹਰਕਤ ਕਰਕੇ ਇਹਨਾਂ ਨੇ ਜੋ ਨਿਸ਼ਾਨ ਸਾਹਿਬ ਦੇ ਨਾਲ ਕੀਤਾ ਮਹਾਰਾਜਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਿਸ਼ਾਨ ਚ ਲਾਇਆ ਗਿਆ ਸ਼ਹੀਦਾਂ ਦੇ ਨਾਂ ਦਾ ਤੇ ਉਹ ਜਿਹੜੀ ਅੱਜ ਜਥੇਬੰਦੀਆਂ ਨੂੰ ਇਹ ਸਭ ਕੁਝ ਨਹੀਂ ਦਿਹਿਆ ਤੇ ਅਸੀਂ ਇਹੋ ਬੇਨਤੀ ਕਰਦੇ ਵੀ ਜਿਹੜੀ ਸਿੱਖੀ ਦੇ ਵਿੱਚ ਜਾਤੀਵਾਦ ਨੂੰ ਨਾ ਲਿਆਂਦਾ ਜਾਵੇ ਸਾਰੇ ਆਪਾਂ ਸੇਖਿਆ ਗੁਰੂ ਕਲਗੀਧਰ ਪਾਤਸ਼ਾਹ ਦੇ ਤੇ ਬਦਬੀ ਦੀ ਘਟਨਾ ਜਿਹੜੀ ਵਾਪਰੀਆ ਸਾਰਿਆਂ ਨੇ ਇਹਦੀ ਨਿੰਦਾ ਕਰਨੀ ਚਾਹੀਦੀ ਆ ਤੇ ਜਿਹੜੇ ਜਿਹੜੇ ਬੰਦਿਆਂ ਨੇ ਕੀਤੀ ਉਹਨਾਂ ਤੇ ਕਾਰਵਾਈ ਹੋ ਕੇ ਉਹਨਾਂ ਨੂੰ ਅਸੀਂ ਪੂਰੇ ਗ੍ਰਿਫਤਾਰੀਆਂ ਤੱਕ ਜਿੰਨਾ ਚਿਰ ਨਹੀਂ ਹੁੰਦੀਆਂ ਉਹਨਾਂ ਤੇ ਸੰਘਰਸ਼ جاری ਰਹੇਗਾ ਕੱਲ ਸਾਡੀਆਂ ਸਰਮੋਹ ਜਥੇਬੰਦੀਆਂ ਪਹੁੰਚ ਰਹੀਆਂ ਨੇ ਜੋ ਫੈਸਲਾ ਉਹਨਾਂ ਕਰਨਾ ਉਹ ਸਾਡੇ ਸਿਰ ਮੱਥੇ ਪਰਵਾਨ ਹੋਊਗਾ ਜੀ ਕਹਿਣਾ ਕਿ 1975 ਦੇ ਵਿੱਚ ਉਹ ਜਨਮ ਉਹਨਾਂ ਦੇ ਪਰਿਵਾਰ ਨੂੰ ਉਸੇ ਵਰਤਨ ਦੀ ਸੀ ਸੀ ਜੋ ਕਿ ਬਾਅਦ ਵਿੱਚ ਕਾਰ ਤਸੰਮੈਂਟ ਆਉਂਦੀ ਹੈ ਤੇ ਜੇ ਗੱਲ ਕਰੀਏ ਉਹਦੇ ਨਿਸ਼ਾਨ ਸਾਹਿਬ ਲੱਗਣ ਦੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇਹ ਕਾਲਜ ਸਾਹਿਬੀ ਪੇਚ ਹੋਏ ਆ ਤੇ ਉਹ ਮਰਿਆਦਾ ਅਨੁਸਾਰ ਨਹੀਂ ਸਾਰਾ ਉਹਨਾਂ ਕੋਲ ਲਿਖੀ ਹੋਇਆ ਹੈਗਾ ਸਾਰਾ ਕੁਝ ਤਾਂ ਸੀ ਨਿਸ਼ਾਨ ਸਾਹਿਬ ਨੂੰ ਮਰਿਆਦਾ ਦੇ ਅਨੁਸਾਰ ਉੱਪਰ ਪਟਿਆ ਹਾਂਜੀ ਫਿਰ ਵੀ ਇਹ ਕარი ਹੋ ਰਹੀ ਹੈ ਸਾਡੇ ਕੋਲ ਵੇਖੋ ਜਿਹੜੀ ਊਕਾਤ ਸਾਹਿਬ ਜੀ ਦੀ ਅਸੀਂ ਬਹੁਤ ਬਹੁਤ ਸਤਿਕਾਰ ਕਰਦੇ ਆਪ ਸਿੰਘ ਸਾਹਿਬ ਦਾ ਸਤਿਕਾਰ ਕਰਦੇ ਆ ਪਰ ਜਿਹੜੇ ਧਰਮ ਪ੍ਰਚਾਰ ਕਮੇਟੀ ਦੇ ਇੱਥੇ ਲੱਗੇ ਆ ਸਾਡੇ ਦੇ ਇੰਚਾਰਜ ਬਲਵੰਸ ਸਿੰਘ ਜੀ ਉਹਨਾਂ ਨੇ ਸਾਨੂੰ ਗਮਰਾ ਰੱਖਿਆ ਉਹਨਾਂ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਜਿਸ ਦਿਨ ਸਾਨੂੰ ਪਹਿਲੇ ਦਿਨ ਮਿਲਿਆ ਉਹਨਾਂ ਨੇ ਸਾਡੇ ਕੋਲ ਰਿਪੋਰਟ ਲਈ ਉਥੋਂ ਜ਼ਿਆਦਾ ਲੈ ਕੇ ਆਇਆ ਉਸ ਸਮੇਂ ਉਹ ਮੰਨਿਆ ਵੀ ਚਲੋ ਇਹ ਉਸ ਸਮੇਂ ਲੋਕਾਂ ਨੂੰ ਸਮਝ ਦੀ ਨਾਲ ਲੋੜ ਆ ਇੱਥੇ ਗੁਰਦੁਆਰਾ ਹੋਣਾ ਚਾਹੀਦਾ ਛੋਟਾ ਮਡਾ ਕਿਉਂਕਿ ਕਾਫੀ ਦੂਰ ਆ ਪਿੰਡ ਤੋਂ ਕਲੌਲੀ ਇਹ ਸਾਰੀਆਂ ਗੱਲਾਂ ਸਾਡੇ ਨਾਲ ਕਰਕੇ ਸਾਡੇ ਕੋਲ ਲਿਖਤੀ ਤੌਰ ਤੇ ਸਾਨੂੰ ਭੋਸਾ ਦੇ ਕੇ ਗਏ ਵੀ ਤੁਹਾਡੀ ਰਿਪੋਰਟ ਜਿਹੜੀ ਉਥੇ ਦਬਾਸਾ ਪਹੁੰਚ ਜਾਣੀ ਆ ਪਰ ਉਸ ਤੋਂ ਬਾਅਦ ਉਹਨਾਂ ਸਾਡੇ ਨਾਲ ਲਿੰਕ ਤੋੜ ਲਿਆ ਉਹਨਾਂ ਲੋਕਾਂ ਦੇ ਨਾਲ ਇਹਨੇ ਲਿੰਕ ਜਾਰੀ ਰੱਖਿਆ ਜੇਕਰ ਇਹ ਰਿਪੋਰਟ ਉਹਨਾਂ ਦਿੱਤੀ ਸੀ ਵੀ ਇਹ ਮਰਜ਼ਾਦਾ ਮੁਤਾਬਕ ਨਹੀਂ ਤੇ ਸਾਨੂੰ ਕੋਈ ਤਰਾਜ ਨਹੀਂ ਹਕਾਰ ਸਾਹਿਬ ਦੀ ਸਤਿਕਾਰ ਕਰਦੇ ਆ ਉਹਦੇ ਹੁਕਮ ਦੀ ਪਾਲਣਾ ਵੀ ਕਰਾਂਗੇ ਕਰਦੇ ਹਾਂ ਤੇ ਕਰਦੇ ਵੀ ਰਵਾਂਗੇ ਵੇਖੋ ਉਹਨਾਂ ਨੇ ਸਾਨੂੰ ਤੇ ਕੁਝ ਦੱਸਿਆ ਨਹੀਂ ਜਾਂ ਰਿਪੋਰਟ ਜਿਹੜੀ ਗਈ ਹੈ ਸਾਨੂੰ ਉਹਦੀ ਕਾਪੀ ਦਿੱਤੀ ਜਾਂਦੀ ਹੈ ਕਹਿੰਦੇ ਨੇ ਕਿ ਇਹ ਗਲਤ ਹੋਇਆ ਪਰ ਲੇਫਰ ਉਹਨਾਂ ਲੋਕਾਂ ਨੂੰ ਇਹ ਸਾਰਾ ਕੁਝ ਕਿਉਂ ਦਿੱਤਾ ਗਿਆ ਫਿਰ ਜੇ ਇਹਨਾਂ ਨੇ ਇਹ ਕੁਝ ਕਰਨਾ ਹੈ ਸ਼ਰਮਣੀ ਕਮੇਟੀ ਨੇ ਬਲਵੰਤ ਸਿੰਘ ਨੇ ਬੰਦੇ ਭੇਜਨੇ ਹੀ ਸ਼ਰਮਣੀ ਕਮੇਟੀ ਦੇ ਭੇਜ ਦੇ ਇਹਨਾਂ ਲੋਕਾਂ ਨੂੰ ਸ਼ਰਾਬਾਂ ਪਿਆ ਕੇ ਜੂੜੇ ਸਵੇਤ ਗੁੰਡਾਗਰਦੀ ਕਰਵਾਈ ਆ ਨਿਸ਼ਾਨ ਸਾਹਿਬ ਦੀ ਕੋਰ ਪਿਆਦੀ ਕੋਈ ਅਸੀਂ ਤੇ ਮੰਨਦੇ ਕਿ ਜਿਹੜਾ ਬਲਵੰਤ ਸਿੰਘ ਆ ਉਹਦੀ ਵੀ ਵਧਾ ਨਾਲ ਹੋ ਸਕਦੀ ਅਸਰਗੋਮਨੀ ਕਮੇਟੀ ਦਾ ਸਤਿਕਾਰ ਕਰਦੇ ਆ ਸਿੰਘ ਸਾਹਿਬ ਦਾ ਸਤਿਕਾਰ ਕਰਦੇ ਆ ਕਾਲ ਸਾਹਿਬ ਸਾਡੀ ਆਨ ਤੇ ਸ਼ਾਨ ਆ ਅਸੀਂ ਉਹਦਾ ਮਾਨ ਸਤਕਾਰ ਕਰਦੇ ਆ ਪਰ ਲੇਕਿਨ ਇਹੋ ਜਿਹੇ ਬੰਦੇ ਜਿਹੜੇ ਮਤਲਬ ਸਾਨੂੰ ਗੁੰਮਰਾਹ ਕਰਕੇ ਤੇ ਉਹਨਾਂ ਨੂੰ ਸਿਹਾ ਦਿੰਦੇ ਰਹਿ ਤੇ ਇਹ ਜਿਹੜੀ ਬਿਆਦੀ ਵੀ ਕਰਾਈ ਆ ਅਸੀਂ ਤੇ ਉਹਨਾਂ ਨੂੰ ਇੰਨਾ ਦੋਸ਼ੀ ਸਮਝਦੇ ਬਲਵੰਤ ਸਿੰਘ ਨੂੰ ਹਾਂਜੀ ਫਿਰ ਹੁਣ ਜਿਵੇਂ ਕਿ ਤੁਸੀਂ ਨਿਸ਼ਾਨ ਸਾਹਿਬ ਉੱਤੇ ਲਗਾਇਆ ਸੀ ਤੇ ਉਹ ਕੀ ਮर्याਦਤਾਂ ਬਹਿ ਕੇ ਸੀ ਜਾਂ ਉੱਥੇ ਕਿਸ ਨੂੰ ਜਿਹੜਾ ਉੱਥੇ ਨਿਸ਼ਾਨ ਸਾਹਿਬ ਲਗਾਇਆਗਾ ਉਹ ਮਰਜ਼ਾਦਾ ਅਨਸਾਰ ਲਗਾਇਆ ਗਿਆ ਜਿੱਥੇ ਬੰਦਿਆਂ ਦੇ ਆਗੂ ਆਏ ਆ ਮਤਲਬ ਹੋਰ ਵੀ ਜਿੱਥੇ ਬੰਦੀਆਂ ਇਕੱਠੀਆਂ ਹੋਈਆਂ ਮਤਲਬ ਉਹ ਕੋਈ ਚੋਰੀ ਨਹੀਂ ਲਾਇਗਾ ਦਿਨੇ ਲਾਇਗਾ ਨਾਲ ਕਾਰ ਪਿਛੇ ਦੀ ਜਗ੍ਹਾ ਚ ਲਾਇਗਾ ਕਿਸ ਦੀ ਨੰਬਰੀ ਪਾਈ ਚ ਨਹੀਂ ਲਾਇਆ ਹੀ ਨਹੀਂ ਵੀ ਜਿਹਨੂੰ ਕਿਸੇ ਨੂੰ ਕੋਈ ਦੁੱਖ ਹੋਵੇ ਅਸੀਂ ਕਾਰ ਪਿਛੇ ਦੀ ਪੈੜ ਚ ਲਾਇਆ ਕਾਰ ਪਿਛੇ ਸਾਡੇ ਨਾਲ ਗੱਲ ਕਰੇ ਅਸੀਂ ਉਹਨੂੰ ਜਵਾਬ ਦੇ ਆ ਸਾਡੇ ਤੇ ਕਾਰਵਾਈ ਕਰੇ ਨਾ ਕਰੇ ਦੂਜੇ ਬੰਦੇ ਨੂੰ ਕੋਈ ਅਧਿਕਾਰ ਨਹੀਂ ਵੀ ਇਹ ਸਾਡੀ ਜਗ੍ਹਾ ਜ਼ਮੀਨ ਚ ਆ ਠੀਕ ਆ ਮਰਜ਼ਾਦਾ ਅਨਸਾਰ ਲੱਗਾ ਜੇ ਮਰਜ਼ਾਦਾ ਸਾਰ ਅਹੀਂ ਉਹ ਦੇ ਵੇਖੋ ਜੀ ਅਸੀਂ ਸਾਰੀ ਸੇਵਾ ਇਕੱਠੀ ਕਰਕੇ ਉਥੋਂ ਦੇ ਕਮਰਿਆਂ ਦਾ ਪ੍ਰਬੰਧ ਕਰ ਰਹੇ ਹਾਂ ਪਰ ਲੇਕਿਨ ਇਹਨਾਂ ਲੋਕਾਂ ਨੇ ਇੱਥੇ ਆਇਆ ਨਹੀਂ ਇਹਨਾਂ ਦੇ ਦਾਦਾ ਆਪਣਾ ਕੰਮ ਕੀਤਾ ਗੁੰਡਾਗਰਦੀ ਕਰਦੇ ਕਹਿੰਣਾ ਕਿ ਇਸ ਦੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਿਸਨਾਂ ਸਾਹਿਬ ਨੂੰ ਵਰਤ ਕੇ ਇੱਕ ਧਾਰਮਿਕ ਥੰਮ ਨੂੰ ਵਰਤ ਕੇ ਇਹ ਕਬਜ਼ਾ ਦੇਖੋ ਕਬਜ਼ਾ ਤਾਂ ਹੁੰਦਾ ਵੀ ਕਿਸੇ ਦੇ ਨੰਬਰੀ ਪਾਈ ਤਾ ਅਸੀਂ ਕਬਜ਼ਾ ਕੀਤਾ ਇਹਨਾਂ ਨੇ 20 ਬਾਈਆਂ ਕਿੱਲਾਂ ਤੇ ਕਬਜ਼ਾ ਕੀਤਾ ਇਹਨੇ ਸਾਲਾਂ ਦਾ ਇਹਨਾਂ ਨੂੰ ਨਹੀਂ ਪਤਾ ਵੀ ਅਸੀਂ ਕਬਜ਼ਾ ਕੀਤਾ ਜਿਸ ਕਬਜ਼ਾ ਕੀਤਾ ਕਾਰਪੋਰੇਸ਼ਨ ਦੀ ਪੈੜੀ ਤੇ ਕਬਜ਼ਾ ਕੀਤਾ ਕਾਰਪੋਰੇਸ਼ਨ ਸਾਡੇ ਨਾਲ ਕਾਲ ਕਰੇ ਸਾਡੇ ਤੇ ਕੋਈ ਕਾਰਵਾਈ ਕਰਨੀ ਤਾਂ ਉਹ ਕਰੇ ਇਹਨਾਂ ਨੂੰ ਕੀ ਅਧਿਕਾਰੀਕਾਰ ਪਿਛੇ ਦੇ ਵਿੱਚ ਕੋਈ ਅਸਕਾਰੀ ਅਫਸਰ ਲੱਗੇ ਨੇ ਜਾਂ ਇਹ ਕੌਂਸਲ ਦੇ ਜਾਂ ਕੋਈ ਐਮ.ਐਲ.ਏ ਨੇ ਤੇ ਇਹਨਾਂ ਨੇ ਹੱਦਦ ਕਾਰਵਾਈ ਕਰਨੀ ਇਹਨਾਂ ਨੇ ਜੋ ਕੁਝ ਕੀਤਾ ਮਾਰਾ ਕੀਤਾ ਜਿਹੜੀ ਨਿਸ਼ਾਨ ਸਾਹਿਬ ਦੀ ਬੈਦੀਫੀ ਕੀਤੀ ਆ ਉਹ ਬੜੀ ਕਾਨੂੰਨੀ ਹਰਕਤ ਕੀਤੀ ਆ ਇਹ ਜਿੰਨਾ ਚਿਰ ਸਰਕਾਰ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਨਹੀਂ ਕਰਨੀ ਕੱਲ ਜਥੇਬੰਦੀਆਂ ਦਾ ਫੈਸਲਾ ਹੋਣਾ ਉਹਨਾਂ ਚਿਰ ਸਾਡਾ ਇਹ ਜਿਹੜਾ ਸੰਘਰਸ਼ جاری ਰਹੂਗਾ ਕਾਲ ਤੋਂ ਸੱਜ ਦਾ ਕਹਿਣਾ ਹੈ ਕਿ ਜਿਹੜਾ ਕਿ ਕਿਤੇ ਵੀ ਗੁਰਮਾਰ ਦੇ ਪ੍ਰਕਾਸ਼ ਹੁੰਦਾ ਕੋਈ ਧਾਰਮਿਕ ਜਿਹੇ ਨਿਸ਼ਾਨ ਸਾਹਿਬ ਵੀ ਲਗਾਣਾ ਹੁੰਦਾ ਜਗਾ ਪਵਿੱਤਰ ਹੋਣਾ ਚਾਹੀਦਾ ਜਗਾ ਸਾਫ਼ ਸੁਥਰਾ ਹੋਣਾ ਚਾਹੀਦਾ ਕਿ ਉਹ ਜਿੱਥੇ ਤੁਸੀਂ ਨਿਸ਼ਾਨ ਸਾਹਿਬ ਲਗਾਇਆ ਸੀ ਉਸ ਦੀ ਕੋਈ ਰੋਜ਼ ਸੇਵਾ ਸੰਭਾਲ ਹੁੰਦੀ ਸੀ ਕੋਈ ਸਾਫ਼ ਜਗਾ ਤੇ ਲਾਇਆ ਜਿਹੜਾ ਨਿਸ਼ਾਨ ਸਾਹਿਬ ਲੱਗਾ ਜੀ ਉੱਥੇ ਵੇਖੋ ਜੀ ਜਹਦਾਰ ਪਾਜਨ ਸਿੰਘ ਜੀ 24 ਘੰਟੇ ਉਥੇ ਸੇਵਾ ਨਿਭਾਉਂਦੇ ਸੀ ਉਹਨਾਂ ਦੇ ਨਾਲ ਇਲਾਕੇ ਦੇ ਹੋਰ ਵੀ ਸੇਵਾਦਾਰ ਜਿਨ੍ਹਾਂ ਨੇ ਵੇਖੋ ਇਹ ਨਿਸ਼ਾਨ ਸਾਹਿਬ ਲੱਗਣ ਤੋਂ ਬਾਅਦ 10 ਪਰਵਾਨਾਲੀਆਂ ਨੇ ਅਮਰਿਤ ਛਕਿਆ ਗੁਰੂ ਵਾਲੇ ਬਣੇ ਤੇ ਉਹਨਾਂ ਨੇ ਸੇਵਾ ਸੰਭਾਲ ਸੰਭਾਲੀ ਸੀ ਤੇ ਉਹ ਨਿਸ਼ਾਨ ਸਾਹਿਬ ਦੀ ਪਵਿੱਤਰਤਾ ਹੀ ਉਹ ਦੀ ਸੇਵਾ ਕਰਦੇ ਸੀ ਕਮਰਿਆਂ ਦੀ ਬਗਤ ਤਿਆਰੀ ਹੋ ਰਹੀ ਸੀ ਪਰ ਲੇਕਿਨ ਇਹ ਸਮੇਂ ਤੋਂ ਪਹਿਲਾਂ ਹੀ ਸਾਰਾ ਕੁਝ ਇਹਨਾਂ ਨੇ ਤਹਨਸ਼ ਕਰ ਦਿੱਤਾ ਕਿਉਂਕਿ ਸਾਨੂੰ ਇਹ ਬਰਦਾਸ਼ਤ ਨਹੀਂ ਹੋਇਆ ਤੇ ਅਸੀਂ ਸਾਰੀ ਸੰਤਾ ਨੂੰ ਵੀ ਬੇਨਤੀ ਕਰਦੇ ਆ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਤੇ ਖਾਸ ਕਰਕੇ ਇਹ ਜਿੰਨਾ ਲੋਕਾਂ ਨੇ ਹਕਮਨੌਨੀ ਹਰਕਤ ਕੀਤੀ ਆ ਤੇ ਜਿਹੜੇ ਲੋਕ ਇਹਨਾਂ ਦੇ ਮਗਰ ਵੀ ਬੋਲਦੇ ਆ ਜਿਨ੍ਹਾਂ ਨੇ ਮਗਰ ਬੈ ਕੇ ਵੀ ਇਹ ਕੰਮ ਕਰਾਇਆ ਉਹ ਵੀ ਸਿੱਧੇ ਸਾਫ ਹੋ ਜਾਣਗੇ ਕਾਰਵਾਈ ਉਹਨਾਂ ਦੇ ਖਿਲਾਫ ਵੀ ਹੋਏਗੀ ਹਾਂਜੀ ਵੈਕ ਦੀ ਕਾ ਖਾਲਸਾ ਵੈਕ ਦੀ ਮੇਰਾ ਨਾਮ ਜਸਵੰਤ ਸਿੰਘ ਪੁੱਤਰ ਸਰਦਾਰ ਸਰਨ ਸਿੰਘ ਹੈ ਜੀ ਗੁਰੂ ਕੀ ਵਡਾਲੀ ਅਸੀਂ 64 65 ਤੋਂ 60 65 ਸਾਲ ਹੋ ਗਏ ਆ ਜ਼ਮੀਨ ਰੋਹਦੇ ਹਾਂ ਕਾਰਪੋਰੇਸ਼ਨ ਦੀ ਜ਼ਮੀਨ ਆ ਪਹਿਲਾਂ ਪੰਚਾਇਤ ਦੀ ਸੀ ਪੰਚਾਇਤ ਚੋਂ ਹੁਣ ਕਾਰਪੋਰੇਸ਼ਨ ਬਣ ਗਈ ਕਾਰਪੋਰੇਸ਼ਨ ਕੋਲ ਚੱਲੇਗੀ ਅਸੀਂ ਉਦੋਂ ਤੋਂ ਬਾਅਦ ਆ 64 65 ਤੋਂ ਪੰਚਾਇਤ ਦੇ ਵੇਲੇ ਤੋਂ ਲੈ ਕੇ ਇਹ ਅੱਜ ਆ 18 ਨੂੰ ਵੀ ਜਮ੍ਹਾਂ ਬੰਦੀ ਆ ਇਹ ਵੀ ਸਾਡੇ ਨਾਲ ਨਵੀਂ ਜਿਹੜੀ ਬਣੀ ਆ ਤੇ ਇਹ ਜਿਹੜੇ ਲੋਕ ਨੇ ਸਾਡਾ ਆ ਵੇਖੋ ਕਾਰਪੋਰੇਸ਼ਨ ਨਾਲ ਕੇਸ ਚੱਲਦਾ ਜਾਂ ਕਾਰਪੋਰੇਸ਼ਨ ਦੇ ਮਾਲਕਾਂ ਜਾਂ ਅਸੀਂ ਮਾਲਕਾਂ ਜਰਨਾ ਚਰਵਾਉਣੇ ਆ ਅਸੀਂ ਮਾਲਕਾਂ ਜਦੋਂ ਕਾਰਪੋਰੇਸ਼ਨ ਤੇ ਹੱਕ ਚ ਹੋ ਜੂਗਾ ਫਿਰ ਕਾਰਪੋਰੇਸ਼ਨ ਮਾਲਕਾਂ ਤੀਜੇ ਬੰਦੇ ਦਾ ਤੇ ਕੋਈ ਉਹਦੇ ਵਿੱਚ ਦਖਲਦੰਦੀ ਨਹੀਂ ਗਈ ਇਹ ਲੋਕ ਜਿਹੜੇ ਨੇ 2 ਮਹੀਨੇ ਹੋ ਗਏ ਆ 1.5 ਮਹੀਨਾ ਇਹਨਾਂ ਨੇ ਆ ਰਾਤ ਆਣ ਕੇ 11:30 ਵਜੇ ਤੇ ਨਿਸ਼ਾਨ ਸਾਹਿਬ ਕੱਢ ਦਿੱਤਾ ਪਹਿਲੀ ਬਾਕੀ ਦੇ ਗੋਡੇ-ਗੋਡੇ ਪੱਠੇ ਹੋਏ ਵਿੱਚ ਲਿਆ ਕੇ ਨਿਸ਼ਾਨ ਸਾਹਿਬ ਕੱਢ ਦਿੱਤਾ ਤੇ ਕਹਿੰਦੇ ਅਸੀਂ ਮਾਲਕਿਆਂ ਜੀ ਉਹ ਜਿਹੜੇ ਪੱਠੇ ਹੀ ਉਹ ਵੀ ਪੁੱਟਦੇ ਤੇ ਹੱਥਾਂ ਨਾਲ ਹੀ ਤੇ ਹੋਣਾ ਹੀ ਅਕਾਲ ਤਖਤ ਸਭ ਕੋ ਵੀ ਗਏ ਆ ਕਾਰਪੋਰੇਸ਼ਨ ਕੋਲ ਵੀ ਗਏ ਆ ਸ਼ਰਮਣੀ ਕਮੇਟੀ ਕੋਲ ਵੀ ਗਏ ਆ ਤੇ ਕੋਈ ਸਾਡੀ ਸੁਣਵਾਈ ਨਹੀਂ ਹੋਈ ਬਾਕੀ ਦੂਜੀ ਜਿਹੜੀ ਗੱਲ ਆ ਇਹਦੇ ਵਿੱਚ ਪਿੰਡ ਵਾਲਿਆਂ ਦਾ ਸਾਰਿਆਂ ਦਾ ਸੰਯੋਗ ਆ ਕਿਸੇ ਜਸੇਬੰਦੀ ਦਾ ਸੰਯੋਗ ਨਹੀਂ ਵੀ ਕਿਸੇ ਜੰਦੀ ਜਸੇਬੰਦੀ ਨੇ ਜ਼ਕਰ ਦਿੱਤਾ ਹੋਵੇ ਅਸੀਂ ਆਪ ਪਿੰਡ ਵਾਲੇ ਜਿਹੜੇ ਅਸੀਂ ਆਪ ਜਾ ਕੇ ਨਿਸ਼ਾਨ ਸਾਹਿਬ ਫਿਰ ਟਾਇਆ ਕਰਦਿਆ ਉਹ ਵੀ ਅਰਜ਼ਾਸ ਕਰਕੇ ਮਰਜ਼ੀਆ ਅਨਸਾਰ ਲਾਇਆ ਕੋਈ ਇਹਦੇ ਵਿੱਚ ਕਿਸੇ ਦਾ ਜ਼ਕਰ ਨਹੀਂਗਾ ਬਾਹਰ ਦੇ ਦਾ ਅਸੀਂ ਪਿੰਡ ਵਾਸੀ ਆ ਜਿਹੜੇ ਜਾਂ ਜ਼ਮੀਨ ਵਾਉਂਦੇ ਆ ਜਿਹੜੇ ਅਸੀਂ ਉਹਦੇ ਵਿੱਚ ਜ਼ਕਰ ਦਾ ਸਾਡੀ ਆ ਤੁਸੀਂ ਕਿੰਨੇ ਸਮੇਂ ਤੋਂ ਇਹ ਜ਼ਮੀਨ ਨੂੰ ਵਾਰਸ ਇਹ ਆ ਵੇਖੋ ਜੀ ਜ਼ਮੀਨ ਨੂੰ 73 74 ਦੀ ਤੇ ਆ ਗਰਜ਼ੋਰੀ ਆ ਆ ਵੇਖੋ 73 74 ਤੋਂ ਲੈ ਕੇ ਅੱਜ ਤੱਕ ਸਾਡੇ ਨਾਂ ਗਰਜ਼ੋਰੀ ਆ ਜ਼ਮੀਨ ਦੀ ਤੇ ਵੋਂਦੇ ਵੀ ਅਸੀਂ ਆ ਹਾਂਜੀ ਫਸਲ ਸਿਆਰ ਖੋਤਾ ਉਹ ਉਹ ਲੋਕ ਨੇ ਜਿਹੜਾ ਇਸ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਇੱਥੋਂ ਪਿੰਡ ਦੇ ਆ ਉਹ ਨਾਂ ਤੇ ਵੇਖੋ ਜੀ ਅਕਾਲ ਪੁਰਖ ਸਾਹਿਬ ਨੂੰ ਨਾਂ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ ਤੀਜਾ ਪੰਥ ਆ ਜਿਹਨਾਂ ਨੇ ਉਹ ਕਾਲੀਆਂ ਜੀਆਂ ਪੱਗਾਂ ਪੱਤਰੀਆਂ ਕੋਈ ਉਹ ਕਦੇ ਉਹਨਾਂ ਗੁਰਦੁਆਰੇ ਮੱਥਰ ਨਹੀਂ ਟੇਕਿਆ ਕਦੇ ਗੁਰਦੁਆਰਿਆਂ ਪ੍ਰਸ਼ਾਦ ਨਹੀਂ ਕਰਿਆ ਉਹ ਆਪਣੇ ਆਪ ਨੂੰ ਪੰਥਰ ਸਹੀ ਸਮਝਦੇ ਆ ਤੇ ਉਹ ਆnde ਆ ਵੀ ਅਸੀਂ ਜੋ ਹੈਗੇ ਆ ਅਸੀਂ ਆਪ ਪੰਥ ਦੇ ਮਾਰ ਕੇ ਆਂ ਅਸੀਂ ਐਲਨ ਵੀ ਕਦੇ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਇਸ ਤੇ ਹਾਂ ਕੀਤੀ ਆ ਜੀ ਬੜੀ ਵਾਰਾ ਸਾਨੂੰ ਝਮਕੀਆਂ ਦਿੱਤੀਆਂ ਪਰ ਫਿਰ ਵੀ ਅਸੀਂ ਜੱਜਦੇ ਰਹੇ ਆ ਹੁਣ ਵੀ ਅਸੀਂ ਬੜੀ ਸਹਿਨਸ਼ੀਲਤਾ ਰੱਖੀ ਆ ਡੇਢ ਦੋ ਮਹੀਨੇ ਸਹਿਨਸ਼ੀਲਤਾ ਰੱਖੀ ਆ ਕਿ ਨਹੀਂ ਨਿਸ਼ਾਨ ਸਾਹਿਬ ਨੂੰ ਨਹੀਂ ਛੇੜਨਾ ਅਸੀਂ ਬਾਹਰ ਅਕਾਲ ਤਖਤ ਸਾਹਿਬ ਸ਼੍ਰੋਮਣੀ ਕਮੇਟੀ ਕਾਰਪੋਰੇਸ਼ਨ ਸਾਰੇ ਅੰਦੇ ਭਾਜਨਾਸ ਕੀਤੀ ਆ ਪਰ ਅਸੀਂ ਉਸੇ ਨਿਸ਼ਾਨ ਸਾਹਿਬ ਨੂੰ ਨਹੀਂ ਹਸਲ ਆਇਆ ਜਾ ਕੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਨਿਸ਼ਾਨ ਸਾਹਿਬ ਲੱਗੇ ਨੂੰ ਕਾਫੀ ਸਮਾਂ ਹੋ ਗਿਆ ਸੀ ਪਹਿਲਾਂ ਤੋਂ ਤੁਸੀਂ ਇਸ ਨੂੰ ਕੋਲੋਂ ਲਾਂਗ ਕੁਝ ਪਹਿਲਾਂ ਇਸ ਤਰ੍ਹਾਂ ਦੀ ਕੋਈ ਲੀਡ ਜਿਹੜੇ ਸਾਡੀ ਜਨ ਦਸੇ ਬੰਦੀਆਂ ਦੇ ਆਪਣਾ ਆਮ ਆਦਮੀ ਸਮਝ ਲਓ ਕਾਂਗਰਸ ਸਮਝ ਲਓ ਅਕਾਲੀ ਸਮਝ ਲਓ ਉਹਨਾਂ ਦੇ ਮਗਰੀ ਤੁਰੇ ਫਿਰਦੇ ਰਹੇ ਆ ਕਿ ਸਾਇੰਸ ਚੀਜ਼ਾਂ ਦਾ ਜਿਹੜਾ ਕੰਮ ਹੋ ਜੇ ਉਹ ਚੰਗਾ ਅਸੀਂ ਲੜਾਈ ਵਾਲੇ ਪਾਸੇ ਜਾ ਕੇ ਕੁਛ ਨਹੀਂ ਮੋਟ ਤੋਂ ਸਾਡਾ ਰਿਕਾਰਡ ਆ ਕਦੇ ਅਸੀਂ ਅੱਜ ਤੱਕ ਨਾ ਸਾਡਾ ਵੱਡਾ ਮਾਪਾਪਾ ਨਾ ਕੋਈ ਨਾ ਅਸੀਂ ਕਦੇ ਅਸੀਂ ਥਾਣੇ ਦਾ ਮੂੰਹ ਨਹੀਂ ਵੇਖਿਆ ਇਹਦਾ ਮਤਲਬ ਇਹ ਹੈ ਜਿਹੜਾ ਉਦੋਂ ਤੁਸੀਂ ਨਿਸ਼ਾਨ ਸਾਹਿਬ ਜਿਹੜਾ ਉਤਾਰਿਆ ਗਿਆ ਉਸ ਨੂੰ ਤੁਲ ਦਿੱਤਾ ਗਿਆ ਜਾਂ ਬੁੱਝ ਕਿਸ ਤਰ੍ਹਾਂ ਵੀਡੀਓ ਬਣਦੀ ਨਹੀਂ ਵੀਡੀਓ ਤੇ ਬਣਾਈਆਂ ਮੁੰਡਿਆਂ ਨੇ ਵੀਡੀਓ ਵੈਸੇ ਪਰ ਸਾਡਾ ਕੋਈ ਦੇ ਵਿੱਚ ਰੋਲ ਨਹੀਂ ਕਰ ਵੀ ਅਸੀਂ ਵੀਡੀਓ ਬਣਾ ਕੇ ਤੇ ਲੋਕਾਂ ਦੇ ਵਿੱਚ ਪ੍ਰਚਾਰ ਕਰੀਏ ਜਾਂ ਉਹ ਕਰੀਏ ਜੋ ਕਰੀਏ ਅਸੀਂ ਇਹੋ ਜਿਹਾ ਚਾਰਾ ਨਹੀਂ ਕੀਤਾ ਜਿਵੇਂ ਵੀਡੀਓ ਪਰਮਿੰਗਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਨਿਸ਼ਾਨ ਸਾਹਿਬ ਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ ਇਸ ਮਾਮਲੇ ਤੁਹਾਡਾ ਇਹ ਕਹਿਣਾ ਕਿ ਤੁਹਾਡੇ ਵੱਲੋਂ ਮਰਿਆਦਾ ਅਨੁਸਾਰ ਉਤਾਰਿਆ ਗਿਆ ਜਿਵੇਂ ਕਿ ਨਿਸ਼ਾਨ ਸਾਹਿਬ ਉੱਤੇ ਲੱਗਾ ਹੋਇਆ ਸੀ ਕਿ ਉੱਥੇ ਉਹ ਸਹੀ ਲੱਗਾ ਹੋਇਆ ਸੀ ਜਾਂ ਨਹੀਂ ਲੱਗਾ ਨਹੀਂ ਜੀ ਬਿਲਕੁਲ ਬਿਲਕੁਲ ਬੇਅਦਬੀ ਹੋਈ ਆ ਉਹਦੀ ਉਹ ਉਹਨਾਂ ਕੀਤੀ ਆ ਲਾਉਣ ਵਾਲਿਆਂ ਨੇ ਸਾ ਪੁੱਟਣ ਵਾਲਿਆਂ ਬਿਲਕੁਲ ਆਪਣਾ ਪੰਜ ਕਕਾਰੀ ਸਿੰਘ ਸਾਹਿਬ ਆ ਉਹਨੇ ਅਦਾਸਾ ਕਰਕੇ ਮਹਾਰਾਜ ਨੂੰ ਯਾਦ ਕਰਕੇ ਤੇ ਫੇਰ ਹਾਂ ਉਤਾਰਿਆ ਰਮਾਲਾ ਉਹਦਾ ਤੇ ਫੇਰ ਅਸੀਂ ਉਖਾੜਿਆ ਉਥੋਂ ਉਖਾੜ ਕੇ ਅਸੀਂ ਉਹਨੂੰ ਥੱਲੇ ਨਹੀਂ ਪੁੰਝੇ ਵੀ ਨਹੀਂ ਰੱਖਿਆ ਮੋਢਿਆਂ ਤੇ ਚੁੱਕ ਕੇ ਅਸੀਂ ਬੋੜੀ ਸਾਹਿਬ ਗੁਰਦੁਆਰਾ ਸਾਡੇ ਲਾਗੇ ਉਸੇ ਜ਼ਮੀਨ ਤੇ ਉਸੇ ਛੱਡ ਕੇ ਆਏ ਹਾਂ ਹੁਣ ਕੀ ਮੰਗ ਕਰਦੇ ਕੀ ਕਹਿਣਾ ਹੁਣ ਇਹ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੀ ਜਿਹੜੀ ਜ਼ਮੀਨ ਆ ਬਿਲਕੁਲ ਕੋਈ ਦਖਲਅੰਦਾਜ਼ੀ ਨਾ ਕਰੇ ਸਾਡਾ ਹਾਂ ਕੇਸ ਸਾਡਾ ਚੱਲਦਾ ਕਾਰਪੋਰੇਸ਼ਨ ਨਾਲ ਉਹ ਕਾਰਪੋਰੇਸ਼ਨ ਦੇ ਹੱਕ 'ਚ ਹੋ ਜਵੇ ਉਹ ਸਾਡੇ ਹੱਕ ਚ ਹੋ ਜਾਵੇ ਉਹ ਦੋਵੇਂ ਤਰ੍ਹਾਂ ਹੀ ਲੜ ਰਹੇ ਆ ਇਹ ਤਕਰੀਬਨ 15-20 ਸਾਲ ਦੀ ਕਰ ਲਿਆ ਲੜਾਈ ਸਾਡੀ ਕਾਰਪੋਰੇਸ਼ਨ ਨਾਲ ਚੱਲਦੀ ਆ ਕਦੇ ਉਹ ਜਿੱਤ ਜਾਂਦੇ ਕਦੇ ਅਸੀਂ ਜਿੱਤਦੇ ਹਾਂ ਸਿੱਧਾ ਕਹਿਣਾ ਚਾਹੁੰਦਾ ਕਿ ਦੂਜੀ ਕੋਈ ਧਿਰ ਕਬਜ਼ਾ ਕਰਨਾ ਚਾਹੁੰਦੀ ਹੈ ਕਬਜ਼ਾ ਕਰਨਾ ਚਾਹੁੰਦੀ ਹੈ ਬਿਲਕੁਲ ਕਬਜ਼ੇ ਵਾਸਤੇ ਲਾਇਆ ਨਿਸ਼ਾਨ ਸਾਹਿਬ ਜੀ ਉਹ ਗੈਸ ਬਿਜਲੀ ਵਾਲੀ ਗੱਲ ਅਸੀਂ ਅਕਾਲਪੁਰ ਸਾਹਿਬ ਤੇ ਗਏ ਆ ਸਿੰਘ ਸਾਹਿਬ ਨੇ ਸਾਨੂੰ ਦਿੱਤੇ ਆ ਹੁਕਮਨਾਮੇ ਵੀ ਸਾਲ 1904 ਸਾਲ 1909 ਸਾਨੂੰ 1915 ਇਹ ਤਿੰਨ ਹੁਕਮਨਾਮੇ ਜੋ ਜਾਰੀ ਕੀਤੇ ਆ ਸਾਡੇ ਕੋਲ ਹੈਗੇ ਆ ਹੁਣ ਇਸ ਟਾਈਮ ਤੇ ਮਿਲੇ ਨਹੀਂ ਤੇ ਦਿਆੰਦੇ ਆ ਉਹਨਾਂ ਨੇ ਬਿਲਕੁਲ ਆਖਿਆ ਵੀ ਜਿਹੜਾ ਰੜਾ ਥਾਣਾ ਜਾਂ ਕਬਜ਼ੇ ਦੇ ਤੌਰ ਤੇ ਜਾਂ ਕਿਸੇ ਵੀ ਤਰ੍ਹਾਂ ਜਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਤੋਂ ਬਿਨਾਂ ਨਿਸ਼ਾਨ ਸਾਹਿਬ ਨਹੀਂ ਲਾਇਆ ਜਾ ਸਕਦਾ ਜਿੱਤੇ ਕੋਈ ਸੇਵਾ ਸੰਭਾਲ ਨਹੀਂ ਉਸ ਤੇ ਨਹੀਂ ਲਾਇਆ ਜਾ ਸਕਦਾ ਮੈਂ ਵਰਿੰਦਰਜੀਤ ਸਿੰਘ ਮਾਨ ਆ ਜੀ ਮੈਂ ਗੁਰੂ ਕੀ ਉਡਾਲੀ ਦਾ ਵਸਨੀਕ ਆ ਜੀ ਜਿਹੜਾ ਇਹ ਮਸਲਾ ਉਛਾਲਿਆ ਜਾ ਰਿਹਾ ਆ ਜੀ ਗੁਰੂ ਕੀ ਉਡਾਲੀ ਵਿਖੇ ਸ਼੍ਰੀ ਤਕ ਤੇ ਬੇਬੀ ਹੋਈ ਨਿਸ਼ਾਨ ਸਾਹਿਬ ਦੀ ਬੇਬੀ ਹੋਈ ਹੈ ਜੀ ਇਸ ਮਸਲੇ ਬਾਰੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਕੋਈ ਨਿਸ਼ਾਨ ਸਾਹਿਬ ਦੀ ਬੇਬੀ ਨਹੀਂ ਕੀਤੀ ਗਈ ਕਾਇਦਾ ਮਰਿਆਦਾ ਅਨੁਸਾਰ ਸਿੰਘ ਸਭਾ ਨੇ ਅਰਦਾਸ ਕਰਕੇ ਉਥੋਂ ਤੇ ਉਹਦਾ ਨਿਸ਼ਾਨ ਸਾਹਿਬ ਲਾਇਆ ਗਿਆ ਹੈ ਤੇ ਬਕਾਇਦਾ ਮਰਿਆਦਾ ਅਨੁਸਾਰ ਹੀ ਉਸ ਨੂੰ ਸਾਡੇ ਉਪਤਰਾ ਬੋੜੀ ਸਾਹਿਬ ਇਤਿਹਾਸਿਕ ਜਗ੍ਹਾ 'ਤੇ ਉਥੇ ਅਜੇ ਵੀ ਸਿਸ਼ੋਬਧ ਕੀਤਾ ਗਿਆ ਹੈ ਮਸਲਾ ਇਹ ਹੈ ਜੀ ਇਹ ਜਗ੍ਹਾ ਅਸੀਂ ਮਤਲਬ ਇੱਕ ਆਮ ਕਿਸਾਨਾਂ ਤੋਂ ਕੱਟ ਕੇ ਤੇ ਪੰਚਾਇਤੀ ਜ਼ਮੀਨ ਬਣਾਈ ਗਈ ਸੀ ਫਿਰ ਇਸ ਨੂੰ ਕਾਰਪੋਰੇਸ਼ਨ ਚਾਣ ਕਰਕੇ ਇਸ ਨੂੰ ਕਾਰਪੋਰੇਸ਼ਨ ਦੀ ਜ਼ਮੀਨ ਸਾਡਾ ਉਹਨਾਂ ਨਾਲ ਮਾਮਲੇ ਦਾ ਝਗੜਾ ਚੱਲ ਰਿਹਾ ਸੀ ਉਹਦਾ ਕੇਸ ਸਾਡੇ ਵਿੱਚ ਸਟੇਟਸ ਕੋ ਹੋਇਆ ਪਿਆ ਸਾਡੇ ਹੱਕ ਵਿੱਚ ਤੇ ਅਸੀਂ ਉਹਨੂੰ ਬੀਜ ਰਹੇ ਹਾਂ ਜੋ ਵੀ ਉਹਨੂੰ ਉੱਥੇ ਬੀਜ ਰਿਹਾ ਉਹਦੇ ਨਾਲ ਉਹਨਾਂ ਦੀਆਂ ਅਜੇ ਤੱਕ ਗਰਦੌਰੀਆਂ ਨੇ ਤੇ ਬਸ ਮਸਲਾ ਇਹ ਹੈ ਜੀ ਉਹਦੇ ਲੱਗੇ ਇੰਦਰਾ ਕਲੋਨੀ ਹੈ ਜੋ ਉਸ ਵੇਲੇ ਮਰਬੇਬੰਦੀ ਵੇਲੇ ਬੇਜਮੀਨੇ ਬੇਕਰਾਂ ਨੂੰ ਇੰਦਰਾ ਕਲੋਨੀ ਕਰਕੇ ਉਹਨੂੰ ਗ੍ਰੈਂਡ ਲੀਵਾਸ਼ ਯੋਜਨਾ ਬਣਾਈ ਸੀ ਉਹ ਉੱਥੇ ਪਲਾਟ ਕੱਟੇ ਆ ਤੇ ਬਿਲਕੁਲ ਇਹ ਜਗ੍ਹਾ ਜਿਹੜੀ ਆ ਉਹਦੇ ਨਾਲ ਆ ਤੇ ਇਹ ਕੁਝ ਸ਼ਰਾਰਤੀ ਅੰਸਰ ਚਾਹੁੰਦੇ ਸੀ ਕਿ ਅਸੀਂ ਉੱਥੇ ਕਬਜ਼ਾ ਕਰ ਲਈਏ ਧਰਮ ਦੀ ਆੜ ਹੇਟ ਪਰ ਉਹ ਅਸੀਂ ਹਰ ਇੱਕ ਜਗ੍ਹਾ ਤੇ ਐਪਲੀਕੇਸ਼ਨਾਂ ਦਿੱਤੀਆਂ ਕਾਰਪੋਰੇਸ਼ਨ ਤੇ ਕਮਿਸ਼ਨਰ ਦੇ ਕੋਲੁੱਛ ਤੇ ਫਿਰ ਸ਼੍ਰੋਮਣੀ ਕਮੇਟੀ ਨੂੰ ਵੀ ਮਿਲੇ ਕਾਲ ਤਖਤ ਸਾਹਿਬ ਤੇ ਵੀ ਪਹੁੰਚ ਕੀਤੀ ਉਹਨਾਂ ਨੇ ਸਾਨੂੰ ਹੁਕਮਨਾਮੇ ਦਿੱਤੇ ਆ ਕਿ ਜਿੱਥੇ ਕੋਈ ਝਗੜੇ ਵਾਲੀ ਜਗ੍ਹਾ ਹੋਵੇ ਜਾਂ ਜਿੱਥੇ ਕੋਈ ਵੀ ਮਹਾਰਾਜ ਦਾ ਜਿੱਥੇ ਸੂਪਨਾ ਹੋਵੇ ਉੱਥੇ ਤੁਸੀਂ ਨਿਸ਼ਾਨ ਸਾਹਿਬ ਸਜੋਬਤ ਨਹੀਂ ਕਰ ਸਕਦੇ ਉਹਨਾਂ ਦੇ ਹੁਕਮਨਾਮੇ ਸਾਨੂੰ ਭੇਜ ਕੇ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਉਹਨੂੰ ਨਿਸ਼ਾਨ ਸਾਹਿਬ ਨੂੰ ਜੇ ਬੇਦਬੀ ਹੋ ਰਹੀ ਆ ਸੰਗਤ ਦੀ ਮੰਗ ਅਕਸਰ ਲੋਕਾਂ ਦੀ ਪਿੰਡ ਵਾਲਿਆਂ ਦੀ ਮੰਗ ਅਕਸਰ ਅਸੀਂ ਉਹਨਾਂ ਨੂੰ ਪੂਰੇ ਰਹਿਤ ਮਨਰਾਧਾ ਨਾਲ ਤੇ ਉਸ ਨੂੰ ਨਿਸ਼ਾਨ ਸਾਹਿਬ ਨੂੰ ਉਥੋਂ ਮਤਲਬ ਉਹ ਪੂਰਾ ਪਾੜ ਨਹੀਂ ਦੱਸ ਰਿਹਾ ਸਿਰਫ ਇਹਨਾਂ ਬੱਸ ਰਿਹਾ ਵੀ ਜਦੋਂ ਵੇਖੋ ਇਹਨਾਂ ਨੇ ਉਹ ਬਣਾਇਆ ਬਹੁਤ ਇਸ ਤਰ੍ਹਾਂ ਸੀ ਵੀ ਉਹ ਆਮ ਮਸ਼ੀਨਰੀ ਤੋਂ ਬਿਨਾਂ ਬੰਦਿਆਂ ਨਾਲ ਟੁੱਟ ਨਹੀਂ ਸਕਦਾ ਉਹ ਫਿਰ ਟਰੈਕਟਰ ਦੇ ਨਾਲ ਹੀ ਉਹਨੂੰ ਥੜੇ ਨੂੰ ਤੋੜਨਾ ਪੈਣਾ ਸੀ ਇਹ ਪਹਿਲੀ ਜੋ ਸ਼ੁਰੂ ਤੋਂ ਲੈ ਕੇ ਅਰਦਾਸ ਆ ਜਾਂ ਜਿਤਨਾ ਹੀ ਮਹਾਰਾਜ ਕੋ ਉਹ ਉਹ ਫਿਲਮ ਨਹੀਂ ਬਖਾ ਰਿਹਾ ਸਿਰਫ ਉਹਦਾ ਪਾੜ ਬਖਾ ਰਿਹਾ ਵੀ ਜਦੋਂ ਟਰੈਕਟਰ ਨਾਲ ਤੋੜਿਆ ਜਾ ਰਿਹਾ ਸੀ ਬਾਕੀ ਸਾਰੀ ਸੰਗਤ ਆ ਸਾਡਾ ਗੁਰੂ ਕੀ ਉਡਾਲੀ ਵਿੱਚ ਸਾਰਿਆਂ ਭਾਈਚਾਰਿਆਂ 'ਚ ਬੜਾ ਪ੍ਰੇਮ ਆ ਕਦੀ ਕੋਈ ਐਸੀ ਜੀ ਗੱਲ ਨਹੀਂ ਹੋਈ ਆਪਸੀ ਮਤਲਬ ਮਿਲਬਰਤਨ ਆ ਰਹਿੰਦੇ ਨੇ ਇਹ ਕੁਝ ਬੰਦੇ ਜਿਹੜੇ ਇਹਨਾਂ ਨੂੰ ਮਤਲਬ ਇਹਨਾਂ ਜਗ੍ਹਾ ਤੇ ਕਬਜ਼ਾ ਕਰਕੇ ਮੁੜ ਕੇ ਉਸ ਜਗ੍ਹਾ ਨੂੰ ਮਤਲਬ ਰੈਸ਼ੀ ਪਲਾਟਾਂ ਦੇ ਵਿੱਚ ਤਬਦੀਲ ਕਰਕੇ ਅਤੇ ਉਹਨਾਂ ਨੂੰ ਗਾਂ ਵੇਚਣ ਇਹ ਸਾਰਾ ਗੈਂਗ ਉਹ ਕੰਮ ਕਰ ਰਿਹਾ ਆ ਬਾਕੀ ਮੇਰੇ ਦੇਸ਼-ਵਿਦੇਸ਼ਾਂ ਵਿੱਚ ਸਾਰੇ ਸੰਗਤ ਨੂੰ ਅਪੀਲ ਆ ਕਿ ਆਪਾਂ ਪਰਮਚ ਨੇ ਆਈਏ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਸਥਾਨ ਆ ਇੱਥੇ ਬਹੁਤ ਪਵਿੱਤਰ ਰੂਹਾਂ ਨੇ ਇੱਥੇ ਬਹੁਤ ਧਾਰਮਿਕ ਸਥਾਨ ਨੇ ਬਹੁਤ ਦੂਰੋਂ-ਦੂਰੋਂ ਲੋਕ ਵੀ ਇੱਥੇ ਦਰਸ਼ਨ ਕਰਨ ਆਉਂਦੇ ਨੇ ਅਤੇ ਲੋਕਾਂ ਵੱਲੋਂ ਵੀ ਬੜਾ ਸਹਿਯੋਗ ਦਿੱਤਾ ਜਾ ਰਿਹਾ ਆ ਇਹਨੂੰ ਗਲਤ ਰੰਗਤ ਨਾ ਦਿੱਤੀ ਜਾਵੇ ਇਹਨੂੰ ਸਾਡਾ ਪੱਖ ਇਹ ਆ ਕਿ ਕੋਈ ਬੇਰਵੀ ਨਹੀਂ ਹੋਈ ਕੋਈ ਵੀ ਜੋ ਵੀ ਧਾਰਮਿਕ ਵਗਿਆ ਨਹੀਂ ਹੋਈ ਜੋ ਵੀ ਹੋਇਆ ਉਹ ਬਹੁਤ ਹੀ ਰਹਿਤ ਮਰਜ਼ਾਦਾਂ ਆਨ ਸੋਇਆ ਹੋਇਆ ਹੈ ਇਸੇ ਕੁਝ ਫਿਲਮ ਦਾ ਕੁਝ ਪਾਰਟ ਕੱਟ ਕੇ ਦੱਸ ਰਹੇ ਨੇ ਜਦੋਂ ਕਿ ਉਹ ਟੁੱਟ ਨਹੀਂ ਸੀ ਰਿਆ ਫਿਰ ਉਹਨੂੰ ਮਤਲਬ ਟਰੈਕਟਰ ਦੇ ਨਾਲ ਤੋੜਿਆ ਗਿਆ ਆ ਉਹਨਾਂ ਕ ਪਾਰਟ ਵਿਖਾ ਰਹੇ ਨੇ ਬਾਕੀ ਉਹਨੂੰ ਉਤਾਰ ਕੇ ਤੇ ਰਹਿਤ ਮਰਦਮ ਸ਼ਾਰ ਗੁਰਦੁਆਰਾ ਬੋੜੀ ਸਾਹਿਬ ਰੱਖਿਆ ਗਿਆ ਲੱਗਦਾ ਨਹੀਂ ਕਿ ਮਾਨ ਸਾਹਿਬ ਜਿਵੇਂ ਇੱਕ ਪਹਿਲਾਂ ਵੀ ਕੁਝ ਪਹਿਲੇ ਵੀ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਰਿਪ ਚੋਂ ਵੱਲੋਂ ਜਿਹੜਾ ਕਿ ਫੁਰਕਾ ਸਾਹਿਬ ਕਿਸੇ ਪਲਾਟ ਵਿੱਚ 라ਕੇ ਕਪਜਾ ਕਰਨ ਦੀ ਕੋਸ਼ਿਸ਼ ਕੀਤੀ ਸੀ ਸੇਮ ਉਸੇ ਤਰ੍ਹਾਂ ਨਹੀਂ ਲੱਗਦਾ ਹਾਂ ਬਿਲਕੁਲ ਉਸੇ ਤਰ੍ਹਾਂ ਹੈ ਜੀ ਹੁਣ ਲੋਕੀ ਮਤਲਬ ਵੇਖੋ ਜਿਹੜੀ ਸਾਡੀ ਜਗਾ ਹੈ ਜਾਂ ਜਿਹੜੀ ਇਹ ਜ਼ਮੀਨ ਹੈ ਇਹ ਜ਼ਮੀਨ ਤੇ ਵਾਈ ਜੋਗ ਹੈ ਸਾਰੇ ਇਲਾਕੇ ਨੂੰ ਪਤਾ ਆ ਕੋਈ ਅਸੀਂ ਪ੍ਰਸ਼ਾਸਨ ਕੋ ਵੀ ਮੰਗ ਕਰਦੇ ਆ ਸ਼੍ਰੋਮਣੀ ਕਮੇਟੀ ਕੋ ਵੀ ਮੰਗ ਕਰਦੇ ਆ ਤੁਸੀਂ ਇੱਕ ਨਿਰਪੱਖ ਕਮੇਟੀ ਬਣਾ ਕੇ ਵੇਖ ਸਕਦੇ ਜੋ ਵੀ ਇਹ ਦਾ ਸਾਰਾ ਮਾਮਲਾ ਵਿਚਾਰਿਆ ਜਾਵੇ ਇਹ ਕੁਝ ਲੋਕ ਜਿਹੜੇ ਨੇ ਇਹ ਇਹ ਨਹੀਂ ਚਾਹੁੰਦੇ ਵੀ ਆਮ ਆਪਾਂ ਪਿੰਡਾਂ ਦੇ ਵਿੱਚ ਅਮਨ ਭਾਈਚਾਰਾ ਬਣਿਆ ਰਹੇ ਲੋਕਾਂ ਦਾ ਆਪਸੀ ਪ੍ਰੇਮ ਵਧਿਆ ਰਹੇ ਇਹ ਚਾਹੁੰਦੇ ਆ ਵੀ ਸਾਡਾ ਇਹਨਾਂ ਗੱਲਾਂ ਕਰਕੇ ਸਾਡੀ ਦੁਕਾਨਦਾਰੀ ਚੱਲਦੀ ਰਹੇ ਕਿਉਂਕਿ ਉਹ ਸਾਡਾ ਪਿੰਡ ਜਿਹੜਾ ਹੈ ਇਹ ਮਤਲਬ ਆਪਸੀ ਭਾਈਚਾਰੇ ਕਰਕੇ ਆਪਸੀ ਫਿਰਕਿਆਂ ਵਿੱਚ ਬਹੁਤ ਪ੍ਰੇਮ ਆ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਅਸੀਂ ਜਿਸਾ ਪਉਨੇ ਆ ਇਹ ਕੁਝ ਲੋਕੀ ਨਹੀਂ ਚਾਹੁੰਦੇ ਵੀ ਇਹ ਕੰਮ ਹੋਇਆ ਜਾਵੇ ਪਿੰਡ ਚ ਅਮਨ ਸ਼ਾਂਤੀ ਨੂੰ ਮਤਲਬ ਪੰਕ ਕੀਤਾ ਜਾਵੇ ਅਸੀਂ ਜੇ ਵੀ ਸਾਰੀ ਸੰਗਤ ਕੋ ਫਿਰ ਵੀ ਸਾਰੇ ਉਹ ਸੰਗਤ ਕੋ ਜੇ ਕਿਸੇ ਦੇ ਮਨਾਂ ਨੂੰ ਟੇਸ ਪਹੁੰਚੀ ਆ ਫਿਰ ਵੀ ਇਲਾਕੇ ਵੱਲੋਂ ਅਸੀਂ ਸਾਰੇ ਮਾਫੀ ਮੰਗਦੇ ਆ ਬੀਐਸਈ ਜੇ ਕੋਈ ਸਾਡੇ ਕੋਲ ਠੇਸ ਪਹੁੰਚੀ ਹੈ ਬਾਕੀ ਅਸੀਂ ਇਹ ਸਾਰੀ ਸੰਗਤ ਨੂੰ ਕਹਿਣਾ ਚਾਹੁੰਦੇ ਆਂ ਕਿ ਕੋਈ ਵੀ ਰਹਿਤ ਮੁਰਾਦਾ ਦੀ ਲਗਣਾ ਨਹੀਂ ਹੋਈ ਅਸੀਂ ਬਿਲਕੁਲ ਸਾਰਿਆਂ ਕੋ ਭਰੋਸੇ 'ਚ ਲੈ ਕੇ ਸ਼੍ਰੋਮਣੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤੇ ਇਹ ਕਾਰਵਾਈ ਕੀਤੀ ਹੈ ਜਿਹੜੇ ਇਹਦੇ ਪਿੱਛੇ ਸ਼ਰਾਰਤੀ ਅੰਸਰ ਹਨ ਉਹਨਾਂ ਬਾਰੇ ਕੀ ਮੰਨਤ ਕਰਦੇ ਬਸ ਇਹ ਉਹਨਾਂ ਨੂੰ ਮਹਾਰਾ ਸਮੱਤ ਦਵੇ ਗੁਰੂ ਮਾਲ ਗੁਰੂ ਅਰਗੁਨ ਸਾਹਿਬ ਸਮੱਤ ਦੇਣ ਕਿ ਉਹ ਇਸ ਕੰਮਾਂ ਤੋਂ ਨਾ ਹੁਣ ਅੱਗੇ ਤੋਂ ਆਪਸੀ ਭਾਈਚਾਰਾ ਬਣਿਆ ਰਵੇ ਤੇ ਆਪਸੀ પ્રેમ ਵਧਿਆ ਰਹੇ ਮਹਾਰਾਜ ਸਮਾਪਤੀ ਬਖਸ਼ੇ ਪੂਰੇ ਅਸੀਂ ਇਸ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ ਹਾਂ ਜੀ ਰਾਗੂ ਜੀ ਕਾਕਾ ਸਾਹਿਬ ਹੈ ਕੁਝ ਕਿਰੇ ਮੇਰਾ ਨਾਮ ਹੈ ਜੀ ਮਗਵਿੰਦਾ ਸਿੰਘ ਠੀਕ ਹੈ ਜੀ ਅੱਜ ਜਿਹੜੀ ਇਹ ਘਟਨਾ ਹੋਈ ਆ ਇਹ ਘਟਨਾ ਕੋਈ ਮਤਲਬ ਮਾੜੀ ਨਹੀਂ ਹੋਈ ਮਤਲਬ ਅਸੀਂ ਜਿਹੜਾ ਮਤਲਬ ਨਿਸ਼ਾਨ ਸਾਹਿਬ ਪੁੱਟਿਆ ਨਾ ਉਹ ਅਸੀਂ ਮर्यादा ਨਾਲ ਹੀ ਪੁੱਟਿਆ ਵਾ ਬਾਕੀ ਆਪਾਂ ਮਤਲਬ ਆ ਬਿਲਕੁਲ ਮर्यादा ਨਾਲ ਪੁੱਟ ਕੇ ਆਪਾਂ ਉਹਨੂੰ ਗੁਰਦੁਆਰਾ ਸਾਹਿਬ ਚਲਾ ਕੇ ਆਏ ਆ ਤੇ ਬਾਕੀ ਜਿਹੜਾ ਇਹ ਵਿੱਚ ਵੀਡੀਓ ਦੇ ਵਿੱਚ ਵਾਇਰਲ ਹੋ ਰਿਹਾ ਜੀ ਇਹ ਜਥੇਬੰਦੀਆਂ ਕਰਾ ਰਹੀਆਂ ਆ ਇਹਦੇ ਵਿੱਚ ਕਿਸੇ ਵੀ ਜਥੇਬੰਦੀ ਦਾ ਨਹੀਂ ਰੋਲ ਹੈਗਾ ਕਿ ਇਹ ਕਿਸਾਨ ਜਥੇਬੰਦੀ ਨੇ ਨਹੀਂ ਸਾਥ ਦਿੱਤਾ ਇਹ ਸਿਰਫ ਪਿੰਡ ਵੱਲੋਂ ਜੋ ਕੁਝ ਹੋਇਆ ਪਿੰਡ ਵੱਲੋਂ ਹੋਇਆ ਵਾ ਇਹ ਕਿਸਾਨ ਜਥੇਬੰਦੀਆਂ ਨੂੰ ਬਦਨਾਮ ਕੰਮ ਦਾ ਕਰਕੇ ਜਿਹੜੀ ਸਾਜ਼ਿਸ਼ ਚੱਲ ਰਹੀ ਆ ਤੇ ਮੈਂ ਤੇ ਇਹੋ ਹੀ ਕਹਿ ਰਿਹਾ ਆ ਕਿ ਬਾਕੀ ਜੋ ਵੀ ਹੋਇਆ ਉਹ ਨਾ ਤੇ ਬਿਲਕੁਲ ਮਰਿਆਦਾ ਅਨੁਸਾਰ ਹੀ ਹੋਇਆ ਵਾ ਬਾਕੀ ਵੀਡੀਓ ਕੱਟ-ਕੱਟ ਕੇ ਮਤਲਬ ਵਿਖਾ ਰਹੇ ਆ ਬਾਕੀ ਜੋ ਪਹਿਲਾਂ ਦੀ ਜਿਹੜੀ ਅਸਲੀ ਵੀਡੀਓ ਵਾ ਮਤਲਬ ਜਿਹੜੀ ਅਰਦਾਸ ਦੀ ਵੀਡੀਓ ਵਾ ਉਹਦੇ ਵਿੱਚ ਇਹ ਲਿਹਾਣੀ ਰਹੇ ਇਹ ਸਿਰਫ ਉਹ ਮਤਲਬ ਕੱਟ ਕੇ ਜਿਹੜੀ ਕਰ ਰਹੇ ਕਿਉਂਕਿ ਜਿਹੜਾ ਨਿਸ਼ਾਨ ਸਵੇ ਨਾਲ ਗੱਡਿਆ ਹੀ ਜ਼ਿਆਦਾ ਡੂੰਘਾ ਸੀ ਕਿ ਉਹ ਪੁੱਟਿਆ ਨਾ ਜਾਵੇ ਇਸ ਕਰਕੇ ਜਿਹੜਾ ਟਰੈਕਟਰ ਦਾ ਸਾਨੂੰ ਆਸਰਾ ਲੈਣਾ ਪਿਆ ਵਾ ਬਾਕੀ ਇਹੋ ਜੀ ਕੋਈ ਲੰਗਣਾ ਨਹੀਂ ਕੀਤੀ ਮਰਿਆਦਾ ਦੇ ਅਨੁਸਾਰ ਹੀ ਕੰਮ ਹੋਇਆ ਵਾ ਬਸ ਇੰਨੀਆਂ ਜੀ ਬੇਨਤੀਆਂ ਪ੍ਰਵਾਨ ਕਰੇ